Healthy Kitchen ਵਿੱਚ ਅੱਜ ਮੈਂ ਬਣਾ ਰਹੀ ਸੀ ਮਸ਼ਰੂਮ ਮਸਾਲਾ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਕਿਹਾ ਸਾਰਿਆਂ ਨਾਲ ਵੀਡੀਓ ਸ਼ੇਅਰ ਕਰਾਂ। ਮਸ਼ਰੂਮ ਤਾਂ ਤੁਸੀਂ ਬਹੁਤ ਵਾਰੀ ਖਾਧੀ ਹੋਏਗੀ, ਬਹੁਤ ਵਾਰੀ ਬਣਾਈ ਹੋਏਗੀ ਔਰ ਬਹੁਤ ਤਰੀਕਿਆਂ ਨਾਲ ਹੀ ਬਣਾਈ ਹੋਏਗੀ, ਪਰ ਅੱਜ ਮੈਂ ਮਸ਼ਰੂਮ ਮਸਾਲਾ ਜੋ ਤਰੀਕੇ ਨਾਲ ਬਣਾ ਰਹੀ ਹਾਂ, ਬਿਲਕੁਲ ਹੈਲਦੀ ਤੇ ਈਜ਼ੀ ਵੀ ਹੈ ਤੇ ਬਹੁਤ ਹੀ ਟੇਸਟੀ ਬਣਦੀ ਹੈ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੁਸੀਂ ਇੱਕ ਵਾਰੀ ਜਦੋਂ ਬਣਾਓਗੇ ਤੇ ਤੁਹਾਨੂੰ ਖੁਦ ਹੀ ਪਤਾ ਚੱਲ ਜਾਏਗਾ ਕਿ ਅਸੀਂ ਇਸ ਤਰੀਕੇ ਨਾਲ ਹੀ ਹਮੇਸ਼ਾ ਬਣਾਈਏ। ਜਿਹੜੇ ਪੀਸ ਨੇ ਬਿਲਕੁਲ ਦੇਖੋ ਇੱਕੋ ਜਿਹੇ ਕਰਨੇ ਨੇ, ਜ਼ਿਆਦਾ ਵੱਡੇ ਛੋਟੇ ਨਾ ਹੋਣ। ਤੇ ਜਿਹੜੀਆਂ ਥੱਲੇ ਵਾਲੀਆਂ ਡੰਡੀਆਂ ਸੀ ਇਹ ਮੈਂ ਜ਼ਰੂਰ ਉਤਾਰ ਦੇਣਾ, ਕਿਉਂਕਿ ਜਿਵੇਂ ਗੋਭੀ ਦੇ ਥੱਲੇ ਡੰਡਲ ਹਾਰਡ ਹੁੰਦੇ ਨੇ ਨਾ, ਇਸ ਤਰ੍ਹਾਂ ਹੀ ਇਹ ਵੀ ਹੁੰਦੇ ਨੇ। ਇਸ ਵਾਸਤੇ ਇਹਨਾਂ ਨੂੰ ਯੂਜ਼ ਨਹੀਂ ਕਰਨਾ, ਇਹਨਾਂ ਨੂੰ ਥੱਲੇ ਉਤਾਰ ਦੇਣਾ। ਔਰ ਚੰਗੀ ਤਰ੍ਹਾਂ ਮੈਂ ਸਾਫ਼ ਕਰਕੇ ਧੋ ਕੇ ਤੇ ਮੈਂ ਇੱਕ ਇਹਦੇ ਵਿੱਚ ਟੋਕਰੀ 'ਚ ਕੱਢ ਲੈਣੇ। ਹੁਣ ਅਸੀਂ ਸਭ ਤੋਂ ਪਹਿਲਾਂ ਇਹਨੂੰ ਕੋਟ ਕਰਾਂਗੇ, ਕਿਉਂਕਿ ਜਿਹੜੀ ਕੋਟ ਕੀਤੀ ਹੁੰਦੀ ਹੈ ਮਸ਼ਰੂਮ ਉਹ ਬਹੁਤ ਵਧੀਆ ਬਣਦੀ ਹੈ, ਬਹੁਤ ਟੇਸਟੀ ਬਣਦੀ ਹੈ ਤੇ ਬਹੁਤ ਹੀ ਹੈਲਦੀ ਬਣਦੀ ਹੈ। ਅਸੀਂ ਤੜਕਾ ਬਾਅਦ ਚ ਲਾਵਾਂਗੇ, ਸਭ ਤੋਂ ਪਹਿਲੇ ਅਸੀਂ ਇਹਨੂੰ ਡੋਂਗੇ ਵਿੱਚ ਪਾਵਾਂਗੇ। ਹੁਣ ਮਸਾਲੇ ਕਿਹੜੇ ਕਿਹੜੇ ਪਾਣੇ ਨੇ? ਇੱਕ ਤਾਂ ਮੈਂ ਪਾਓ ਭਾਜੀ ਮਸਾਲਾ ਪਾ ਰਹੀ ਹਾਂ, ਅਗਰ ਤੁਸੀਂ ਚਿਕਨ ਮਸਾਲਾ ਹੈਗਾ ਉਹ ਪਾ ਸਕਦੇ ਹੋ, ਚਾਟ ਮਸਾਲਾ ਪਾ ਸਕਦੇ ਹੋ, ਕੋਈ ਵੀ ਪਾ ਲਓ। ਮੈਂ ਪਾਓ ਭਾਜੀ ਮਸਾਲਾ ਪਾਉਣ ਲੱਗੀ ਹਾਂ ਉੱਪਰ, ਠੀਕ ਹੈ ਜੀ। ਉਸ ਤੋਂ ਬਾਅਦ ਮੇਰੇ ਕੋਲ ਹੈਗੀ ਔਰਗੈਨੋ, ਉਹ ਵੀ ਥੋੜ੍ਹੀ ਜਿਹੀ ਤੁਸੀਂ ਪਾ ਸਕਦੇ ਹੋ, ਟੇਸਟ ਵਾਸਤੇ ਪਾਣੀ ਹੈ ਅਸੀਂ ਹਲਕੀ ਹਲਕੀ ਸਾਰੇ। ਹੁਣ ਸਾਡੇ ਕੋਲ ਕੀ ਹੈ ਕਿ ਅਸੀਂ ਇੱਕ ਮੈਂ ਮਸਾਲਾ ਤੁਹਾਨੂੰ ਅੱਗੇ ਵੀ ਬੜੀ ਵਾਰ ਸ਼ੇਅਰ ਕੀਤੀ ਹੈ ਕਿ ਸੌਂਫ, ਜੀਰਾ, ਜਵੈਣ, ਸੌਂਠ ਔਰ ਸੁੰਡ ਵਗੈਰਾ ਮੈਂ ਨਾ ਥੋੜ੍ਹਾ ਥੋੜ੍ਹਾ ਮਸਾਲੇ ਸਾਰੇ ਪਾ ਕੇ ਨਾ ਤੇ ਇਹ ਮੈਂ ਬਣਾਇਆ, ਇਹਦਾ ਟੇਸਟ ਬਹੁਤ ਵਧੀਆ ਆਉਂਦਾ ਵੇ। ਇੱਕ ਵਾਰੀ ਮੈਂ ਤੁਹਾਡੇ ਨਾਲ ਜ਼ਰੂਰ ਇਹ ਰੈਸਪੀ ਸ਼ੇਅਰ ਕਰਾਂਗੀ ਤੇ ਤੁਸੀਂ ਵੀ ਬਣਾ ਕੇ ਰੱਖਣਾ ਆਪਣੇ। ਹੁਣ ਅਸੀਂ ਕੀ ਕਰਾਂਗੇ, ਕਾਲਾ ਨਮਕ, ਹਲਕਾ ਜਿਹਾ ਕਾਲਾ ਨਮਕ ਪਾਉਣਾ, ਜ਼ਿਆਦਾ ਨਹੀਂ ਪਾਉਣਾ, ਕਿਉਂਕਿ ਇਹ ਅਸੀਂ ਸਬਜ਼ੀ ਵਿੱਚ ਵੀ ਪਾਉਣਾ, ਇਹਦੇ ਵਿੱਚ ਅਸੀਂ ਤਾਂ ਪਾ ਰਹੇ ਹਾਂ ਥੋੜ੍ਹਾ ਮਿਕਸ ਹੋ ਜੇ ਇਹਨੂੰ ਕੋਟ ਕਰਨ ਲੱਗਿਆ, ਠੀਕ ਹੈ। ਹੁਣ ਅਸੀਂ ਇੱਕ ਚਮਚ ਸਿਰਫ ਪਾਵਾਂਗੇ ਦਹੀਂ, ਤਾਂ ਕਿ ਇਹ ਥੋੜ੍ਹੀ ਜਿਹੀ ਗਿੱਲੀ ਹੋ ਕੇ ਇਹਦੇ ਨਾਲ ਚਿਪਕ ਜਾਵੇ, ਠੀਕ ਹੈ ਜੀ। ਹੁਣ ਅਸੀਂ ਇਹਨੂੰ ਹੱਥਾਂ ਦੇ ਨਾਲ ਹਲਕਾ ਹਲਕਾ ਮਸਲ ਕੇ ਇਹਨੂੰ ਸਾਰਾ ਮਿਕਸ ਕਰ ਲਾਂਗੇ ਮਸਾਲੇ ਨੂੰ। ਤੁਸੀਂ ਚਿਕਨ ਮਸਾਲਾ ਵੀ ਪਾ ਸਕਦੇ ਹੋ, ਦੇਗੀ ਮਸਾਲਾ, ਕਈ ਤਰ੍ਹਾਂ ਦੇ ਮਸਾਲੇ ਅੱਜ ਕੱਲ੍ਹ ਆ ਰਹੇ ਨੇ, ਤੇ ਜਿਹੜਾ ਤੁਹਾਨੂੰ ਅੱਛਾ ਲੱਗਦਾ ਤੁਸੀਂ ਟੇਸਟ ਵਾਸਤੇ ਉਹ ਪਾ ਸਕਦੇ ਹੋ, ਠੀਕ ਹੈ ਜੀ। ਹੁਣ ਅਸੀਂ ਇਹਨੂੰ ਥੋੜ੍ਹਾ ਜਿਹਾ ਕੋਟ ਕਰਕੇ ਰੱਖ ਦੇਵਾਂਗੇ। ਬਹੁਤ ਹੀ ਮੈਂ ਅਲੱਗ ਤਰੀਕੇ ਨਾਲ ਅੱਜ ਬਣਾਉਣ ਲੱਗੀ ਹਾਂ ਔਰ ਤੁਸੀਂ ਦੇਖੋਗੇ ਕਿ ਮਸ਼ਰੂਮ ਮਸਾਲਾ ਕਿੰਨਾ ਵਧੀਆ ਮਿਲਦਾ। ਅਗਰ ਤੁਸੀਂ ਹੋਟਲ ਵਗੈਰਾ ਤੋਂ ਮੰਗਵਾਉਂਦੇ ਹੋ, ਔਨਲਾਈਨ ਕੁਛ ਵੀ ਜ਼ੋਮੈਟੋ ਤੋਂ ਵੀ ਮੰਗਵਾਉਂਦੇ ਹੋ, ਤਾਂ ਪੰਜ ਛੇ ਸੌ ਤੋਂ ਘੱਟ ਪਲੇਟ ਨਹੀਂ ਆਉਂਦੀ ਹੈ, ਉਹ ਵੀ ਹਾਫ ਪਲੇਟ, ਫੁੱਲ ਨਹੀਂ ਦੇਣਗੇ ਤੁਹਾਨੂੰ। ਤੇ ਇਹ ਬਹੁਤ ਹੀ ਜ਼ਿਆਦਾ ਮਹਿੰਗੀ ਔਰ ਕੋਸਟਲੀ ਬਹੁਤ ਜ਼ਿਆਦਾ ਹੁੰਦੀ ਹੈ ਔਰ ਬਣਦੀ ਵੀ ਬਹੁਤ ਟੇਸਟੀ ਹੈ।
ਇਸ ਤਰ੍ਹਾਂ ਦੇਖੋ ਜੀ, ਅਸੀਂ ਕੋਟ ਕਰਕੇ ਰੱਖ ਦਿੱਤੀ ਹੈ। ਹੁਣ ਅਸੀਂ ਕੀ ਕਰਾਂਗੇ, ਮੈਂ ਇੱਕ ਤਵਾ ਲਿਆ ਨੋਨ ਸਟਿਕ, ਠੀਕ ਹੈ ਜੀ। ਹੁਣ ਇਹਨੂੰ ਪਹਿਲੇ ਅਸੀਂ ਗਰਮ ਕਰਾਂਗੇ, ਉਸ ਤੋਂ ਬਾਅਦ ਮੈਂ ਥੋੜਾ ਜਿਹਾ ਮੱਖਣ ਪਾ ਕੇ ਇਹ ਜਿਹੜੀਆਂ ਕੋਟ ਕੀਤੀ ਹੋਈ ਹੈ ਮਸ਼ਰੂਮ, ਅਸੀਂ ਇਹਨੂੰ ਉਹਦੇ ਉੱਤੇ ਪਾ ਦਾਂਗੇ। ਹਲਕੇ ਬਿਲਕੁਲ ਸਿਮ ਦੇ ਉੱਤੇ ਰੱਖ ਕੇ ਇਹਨੂੰ ਭੁੰਨਾਂਗੇ ਔਰ ਅਸੀਂ ਮਸਾਲਾ ਫਿਰ ਬਾਅਦ ਚ ਬਣਾਵਾਂਗੇ, ਤੜਕਾ ਅਸੀਂ ਬਾਅਦ ਚ ਲਗਾਵਾਂਗੇ, ਠੀਕ ਹੈ ਜੀ। ਹਾਂਜੀ, ਸਭ ਤੋਂ ਪਹਿਲੇ ਤੁਸੀਂ ਤਵੇ ਨੂੰ ਰਿਫਾਈਨਡ ਨਾਲ ਜਾਂ ਸਰੋਂ ਦੇ ਤੇਲ ਨਾਲ ਇਹਨੂੰ ਕੋਟ ਕਰ ਲੈਣਾ ਤਾਂ ਕਿ ਜਿਹੜਾ ਸਾਡਾ ਮੱਖਣ ਹੈ ਉਹਦੇ ਨਾਲ ਸਾਡੀ ਇਹ ਚਿਪਕੇ ਨਾ, ਠੀਕ ਹੈ ਜੀ। ਹੁਣ ਤੁਸੀਂ ਪਾ ਦੇਣਾ ਉੱਤੇ ਮੱਖਣ ਤੇ ਨਾਲ ਹੀ ਤੁਸੀਂ ਪਾ ਦੇਣੀ ਹੈ ਮਸ਼ਰੂਮ ਜੋ ਕੋਟ ਕੀਤੀ ਹੋਈ ਹੈ। ਬਿਲਕੁਲ ਸਿਮ ਤੇ ਰੱਖਣਾ ਹੈ, ਤੇਜ਼ ਨਹੀਂ ਕਰਨਾ ਸੇਕ। ਅਗਰ ਤੁਸੀਂ ਸੇਕ ਤੇਜ਼ ਕਰੋਗੇ ਤੇ ਤੁਹਾਡੀ ਇਹ ਸੜਨੀ ਸ਼ੁਰੂ ਹੋ ਜਾਏਗੀ ਤੇ ਬੇਸਵਾਦੀ ਹੋ ਜਾਏਗੀ ਤੇ ਸਵਾਦ ਬਿਲਕੁਲ ਨਹੀਂ ਆਣਾ। ਅਗਰ ਤੁਸੀਂ ਇਹਦਾ ਵਧੀਆ ਵਧੀਆ ਟੇਸਟ ਲੈਣਾ ਚਾਹੁੰਦੇ ਹੋ ਤੇ ਬਿਲਕੁਲ ਸਿਮ ਤੇ ਰੱਖੋ, ਸਲੋ ਕਰ ਦੇਣਾ ਬਿਲਕੁਲ ਗੈਸ ਨੂੰ ਔਰ ਇਹਨੂੰ ਹੌਲੀ ਹੌਲੀ ਭੁੱਜਣ ਦੇਣਾ, ਠੀਕ ਹੈ ਜੀ। ਬਿਲਕੁਲ ਖਿਲਾਰ ਦੇਣਾ ਇਹਨੂੰ ਤਵੇ ਦੇ ਉੱਤੇ। ਅਗਰ ਨੋਨ ਸਟਿਕ ਤਵਾ ਨਹੀਂ, ਤੁਸੀਂ ਕੜਾਈ ਵੀ ਲੈ ਸਕਦੇ ਹੋ, ਕੜਾਈ 'ਚ ਵੀ ਰੱਖ ਸਕਦੇ ਹੋ, ਪਰ ਜਰਾ ਤਵੇ ਤੇ ਬਹੁਤ ਅੱਛੀ ਭੁੱਜ ਜਾਂਦੀ, ਬਹੁਤ ਹੀ ਟੇਸਟ ਵਧੀਆ ਆਉਂਦਾ। ਇੰਜ ਲੱਗਦਾ ਜਿਵੇਂ ਤੰਦੂਰੀ ਤੁਸੀਂ ਬਣਾਈ ਹੁੰਦੀ ਹੈ ਤੇ ਬਹੁਤ ਹੀ ਟੇਸਟ ਆਉਂਦਾ ਇਹਦਾ, ਠੀਕ ਹੈ ਜੀ। ਜਿਵੇਂ ਪਨੀਰ ਟਿੱਕਾ ਬਣਾਉਂਦੇ ਆ ਨਾ, ਉਸ ਤਰ੍ਹਾਂ ਦਾ ਬਿਲਕੁਲ ਟੇਸਟ ਆਉਂਦਾ। ਤੇ ਇਹਨੂੰ ਤੁਸੀਂ ਹੁਣ ਹਲਕੇ ਹਲਕੇ ਸਿਮ ਤੇ ਇਹਨੂੰ ਭੁੱਜਣ ਦਿਓ ਤੇ ਦੂਸਰੇ ਪਾਸੇ ਹੁਣ ਅਸੀਂ ਤੜਕੇ ਦੀ ਤਿਆਰੀ ਕਰਨੀ ਆ। ਥੋੜਾ ਜਿਹਾ ਮੱਖਣ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਕਰ ਦੇਣਾ, ਘੁਮਾ ਦੇਣਾ ਤਾਂ ਕਿ ਸਾਰਾ ਇਹ ਘੁੰਮ ਕੇ ਤੇ ਪੂਰਾ ਕੋਟ ਹੋ ਜਾਵੇ ਅੱਛੀ ਤਰ੍ਹਾਂ। ਬਿਲਕੁਲ ਨਹੀਂ ਲੱਗੇਗਾ ਥੱਲੇ, ਚਾਹੇ ਤੁਸੀਂ ਆਰਾਮ ਨਾਲ ਦਸ ਮਿੰਟ ਹਲਕੇ ਸੇਕ ਤੇ। ਦੇਖੋ ਮੈਂ ਕਿੰਨਾ ਸੇਕ ਹਲਕਾ ਜਿਹਾ ਕੀਤਾ ਹੋਇਆ ਔਰ ਬਿਲਕੁਲ ਹਲਕੇ ਸੇਕ ਤੇ ਤੁਸੀਂ ਤਵੇ ਨੂੰ ਰੱਖਣਾ, ਚਾਹੇ ਤੁਸੀਂ ਕੜਾਈ 'ਚ ਕਰ ਲਓ, ਚਾਹੇ ਤੁਸੀਂ ਕੜੇ 'ਚ ਕਰ ਲਓ, ਠੀਕ ਹੈ ਜੀ। ਤਵੇ ਤੇ ਵੀ ਬਹੁਤ ਵਧੀਆ ਬਣ ਜਾਂਦੀ ਹੈ ਔਰ ਥੋੜਾ ਹਿਲਾਣਾ ਜ਼ਰੂਰ ਹੈ, ਇੱਕ ਦੋ ਮਿੰਟ ਬਾਅਦ ਹਿਲਾਣਾ ਜ਼ਰੂਰ ਹੈ, ਪਰ ਇਹਨੂੰ ਪੰਜ ਸੱਤ ਮਿੰਟ ਉੱਤੇ ਪਿਆ ਰਹਿਣ ਦਿਓ, ਅੱਛੀ ਤਰ੍ਹਾਂ ਭੁੱਜ ਜਾਵੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਮਸ਼ਰੂਮ ਨੇ ਦੇਖੋ ਕਿੰਨਾ ਪਾਣੀ ਛੱਡ ਦਿੱਤਾ ਹੈ, ਬਹੁਤ ਜ਼ਿਆਦਾ ਪਾਣੀ ਛੱਡਦੀ ਹੈ। ਤੇ ਇਹਦੇ ਦੇਖੋ, ਇਹਦੇ ਵਿੱਚ ਸੜਨ ਦਾ ਕੋਈ ਉਹ ਨਹੀਂ ਹੈਗੀ, ਥੋੜੀ ਸੇਕ ਤੇਜ਼ ਕਰਕੇ ਵੀ ਤੁਸੀਂ ਇਹਨੂੰ ਸੁਕਾ ਸਕਦੇ ਹੋ, ਠੀਕ ਹੈ ਜੀ। ਹੁਣ ਮੈਂ ਥੋੜਾ ਜਿਹਾ ਸੇਕ ਤੇਜ਼ ਕਰਤਾ, ਪਹਿਲੇ ਮੈਂ ਸਿਮ ਤੇ ਰੱਖੀ ਸੀ ਤਾਂ ਕਿ ਲੱਗੇ ਨਾ। ਅਸੀਂ ਚਾਹੇ ਮੱਖਣ ਘੱਟ ਵੀ ਪਾਉਂਦੇ ਹਾਂ ਤਾਂ ਵੀ ਇਹ ਥੱਲੇ ਨਹੀਂ ਲੱਗਦੀ, ਰਿਲੀਜ਼ ਕਰ ਲੈਂਦੀ ਇਹਨੂੰ ਪਾਣੀ ਨੂੰ ਆਪਣੇ ਆਪ। ਤੇ ਹੁਣ ਦੇਖਣਾ ਕਿੰਨਾ ਇਹਨੇ ਪਾਣੀ ਛੱਡ ਦਿੱਤਾ ਔਰ ਇਹ ਆਪਣੇ ਆਪ ਸੁੱਕ ਜਾਣਾ ਪਾਣੀ ਦੋ ਮਿੰਟ ਤੱਕ। ਮੈਂ ਤੇਜ਼ ਕਰ ਦਿੱਤਾ ਹੁਣ ਗੈਸ। ਹੁਣ ਮੈਂ ਉੱਪਰ ਦੇਖੋ ਰੱਖਿਆ ਤਾਂ ਕੁੱਕਰ ਔਰ ਸਭ ਤੋਂ ਪਹਿਲੇ ਅਸੀਂ, ਹਾਂਜੀ, ਅਸੀਂ ਲਿਆ ਜੀਰਾ, ਇੱਕ ਇਲਾਚੀ, ਤੇਜ਼ ਪੱਤਾ ਤੇ ਥੋੜੀ ਜੀ ਦਾਲਚੀਨੀ, ਠੀਕ ਹੈ ਜੀ। ਅਸੀਂ ਸਾਰਾ ਕੁਝ ਵਿੱਚ ਪਾ ਦਿੱਤਾ ਤੇਲ ਦੇ। ਤੇਲ ਜ਼ਿਆਦਾ ਨਹੀਂ ਲੈਣਾ ਕਿਉਂਕਿ ਉੱਧਰ ਵੀ ਅਸੀਂ ਪਾ ਦਿੱਤਾ ਪਹਿਲੇ ਤੇ ਫਿਰ ਜ਼ਿਆਦਾ ਹੋ ਜਾਏਗਾ। ਇੱਕ ਕੜਛੀ ਮੈਂ ਲਈ ਹੈ ਔਰ ਇਹਨੂੰ ਅੱਛੀ ਤਰ੍ਹਾਂ ਪਹਿਲੇ ਭੁੰਨਾਂਗੇ। ਉਸ ਤੋਂ ਬਾਅਦ ਮੈਂ ਦਸ ਬਾਰਾਂ ਕਲੀਆਂ ਲਸਣ ਦੀਆਂ ਤੇ ਅਦਰਕ ਜਿਹੜਾ ਸੀ ਮੈਂ ਚੰਗੀ ਤਰ੍ਹਾਂ ਚੋਪ ਕਰ ਲਿਆ ਔਰ ਹਰੀ ਮਿਰਚ। ਹੁਣ ਇਸ ਤੋਂ ਬਾਅਦ ਅਸੀਂ ਇਹਨੂੰ ਭੁੰਨਾਂਗੇ ਤੇ ਫਿਰ ਅੱਗੇ ਮੈਂ ਤੁਹਾਨੂੰ ਦੱਸਦੀ ਹਾਂ ਕੀ ਕਰਨਾ, ਠੀਕ ਹੈ ਜੀ।
ਤੇਲ ਚੰਗੀ ਤਰ੍ਹਾਂ ਗਰਮ ਹੋ ਜਾਏਗਾ ਤੇ ਆਪਣੇ ਆਪ ਇਹਨੇ ਭੁੱਜਣਾ ਸ਼ੁਰੂ ਹੋ ਜਾਣਾ। ਤੇ ਨਾਲ ਨਾਲ ਤੁਸੀਂ ਮਸ਼ਰੂਮ ਦਾ ਵੀ ਧਿਆਨ ਰੱਖਣਾ, ਜਦੋਂ ਤੁਹਾਡਾ ਇਹ ਪਾਣੀ ਸੁੱਕ ਜਾਂਦਾ ਤੇ ਤੁਸੀਂ ਇਹਨੂੰ ਨਾਲ ਹੀ ਬੰਦ ਕਰ ਦੇਣਾ। ਆਪਣੇ ਆਪ ਪਾਣੀ ਸੁੱਕਣਾ ਸ਼ੁਰੂ ਹੋ ਗਿਆ, ਪਹਿਲੇ ਬਹੁਤ ਜ਼ਿਆਦਾ ਸੀ, ਹੁਣ ਘੱਟ ਹੋ ਗਿਆ ਥੋੜਾ ਜਿਹਾ। ਅਗਰ ਥੋੜਾ ਨਿਕਾਲਣਾ ਚਾਹੋ ਤਾਂ ਨਿਕਾਲ ਵੀ ਸਕਦੇ ਹੋ, ਬਾਅਦ ਚ ਤੁਸੀਂ ਪਾ ਸਕਦੇ ਹੋ, ਠੀਕ ਹੈ ਜੀ। ਹਾਂਜੀ, ਹੁਣ ਅਸੀਂ ਅਦਰਕ ਤੇ ਲਸਣ ਪਾ ਦਾਂਗੇ, ਨਾਲ ਹੀ ਹਰੀ ਮਿਰਚ ਵੀ ਪਾ ਦਾਂਗੇ। ਮਸਾਲਾ ਅਸੀਂ ਬਹੁਤ ਵਧੀਆ ਬਣਾਉਣਾ ਤਾਂ ਕਿ ਇਹ ਨੋਨ ਵੈਜ ਨੂੰ ਵੀ ਪਿੱਛੇ ਸੁੱਟੇ। ਚੰਗੀ ਤਰ੍ਹਾਂ ਜਦੋਂ ਕਲੀਆਂ ਸਾਡੀਆਂ ਲਾਲ ਹੋ ਜਾਣਗੀਆਂ ਲਸਣ ਦੀਆਂ, ਫਿਰ ਅਸੀਂ ਪਿਆਜ਼ ਪਾਵਾਂਗੇ। ਪਿਆਜ਼ ਟਮਾਟਰ ਬਾਅਦ ਚ ਪਾਉਂਦੇ ਹਾਂ, ਠੀਕ ਹੈ ਜੀ। ਅੱਛੀ ਤਰ੍ਹਾਂ ਲਾਲ ਹੋ ਜਾਣ, ਕਿਉਂਕਿ ਅਸੀਂ ਕੱਚਾ ਮਸਾਲਾ ਨਹੀਂ ਰਹਿਣ ਦੇਣਾ। ਤੇ ਜਿਹੜੇ ਟਮਾਟਰ ਪਿਆਜ਼ ਨੇ ਉਹ ਵੀ ਮੈਂ ਰਫਲੀ ਚੋਪ ਕੀਤੇ ਨੇ, ਜ਼ਿਆਦਾ ਨਹੀਂ ਕਰਨੇ, ਕਿਉਂਕਿ ਅਸੀਂ ਇਹਨੂੰ ਪਕਾਉਣਾ ਮਸਾਲੇ ਨੂੰ ਕੁੱਕਰ ਦੀਆਂ ਸੀਟੀਆਂ ਦਵਾ ਕੇ। ਹੁਣ ਦੇਖੋ ਸਾਡਾ ਇੱਧਰੋਂ ਪਾਣੀ ਵੀ ਸੋਖ ਲਿਆ ਉਹਨੇ ਸਾਰਾ ਤੇ ਬਹੁਤ ਵਧੀਆ ਮਸ਼ਰੂਮ ਬਣ ਚੁੱਕੀ ਹੈ। ਅਸੀਂ ਹੁਣ ਇਹਨੂੰ ਬੰਦ ਕਰ ਦੇਵਾਂਗੇ ਗੈਸ ਨੂੰ। ਸਾਡੀ ਮਸ਼ਰੂਮ ਬਿਲਕੁਲ ਤਿਆਰ ਹੋ ਗਈ ਹੈ। ਅੱਧੀ ਥੋੜੀ ਥੋੜੀ ਗਲ ਵੀ ਗਈ ਹੈ ਔਰ ਪਰ ਜਿਹੜਾ ਸੀ ਮਸਾਲਾ ਸੀ ਉਹਨੇ ਚੰਗੀ ਤਰ੍ਹਾਂ ਕੋਟ ਕਰ ਲਿਆ। ਦੇਖੋ ਜੀ, ਬਹੁਤ ਵਧੀਆ ਬਣ ਗਈ ਮਸ਼ਰੂਮ। ਹੁਣ ਅਸੀਂ ਇਹਨੂੰ ਸਾਈਡ ਤੇ ਪਈ ਰਹਿਣ ਦੇਵਾਂਗੇ। ਗੈਸ ਕਰ ਦਿਓ ਬੰਦ, ਪਾਣੀ ਸੁੱਕ ਗਿਆ ਬਿਲਕੁਲ। ਤੇ ਹੁਣ ਅਸੀਂ ਇਸ ਤੋਂ ਬਾਅਦ ਪਾਵਾਂਗੇ ਚੌਪ ਕੀਤੇ ਹੋਏ ਪਿਆਜ਼। ਇਹ ਦੇਖੋ ਜੀ, ਮੈਂ ਰਫਲੀ ਚੌਪ ਕਰ ਲਿਆ ਸੀ, ਜ਼ਿਆਦਾ ਮੋਟੇ-ਮੋਟੇ ਕੱਟੇ ਨੇ, ਜ਼ਿਆਦਾ ਬਰੀਕ ਨਹੀਂ ਪਾਣੇ, ਕਿਉਂਕਿ ਅਸੀਂ ਮਸਾਲਾ ਕੁੱਕਰ ਦੇ ਵਿੱਚ ਤਿਆਰ ਕਰਨਾ ਤੇ ਇਸ ਵਾਸਤੇ ਸਾਨੂੰ ਬਰੀਕ ਕੱਟਣ ਦੀ ਜ਼ਰੂਰਤ ਨਹੀਂ, ਨਾ ਹੀ ਅਸੀਂ ਗ੍ਰਾਈਂਡ ਕਰਨਾ ਮਸਾਲੇ ਨੂੰ। ਜਿਹੜਾ ਇਹਦੇ ਵਿੱਚ ਬਣੇਗਾ ਨਾ ਕੁੱਕਰ 'ਚ ਮਸਾਲਾ, ਉਹ ਬਹੁਤ ਹੀ ਵਧੀਆ ਬਣੇਗਾ। ਜੇ ਅਸੀਂ ਜ਼ਿਆਦਾ ਚੌਪ ਕਰ ਲਾਂਗੇ ਤੇ ਫਿਰ ਮਸਾਲਾ ਬਹੁਤ ਵਧੀਆ ਨਹੀਂ ਬਣਨਾ ਜਿਹੜਾ ਅਸੀਂ ਚਾਹੁੰਦੇ ਹਾਂ ਮਸਾਲਾ, ਕਿਉਂਕਿ ਅਸੀਂ ਮਸਾਲਾ ਮਸ਼ਰੂਮ ਬਣਾ ਰਹੇ ਹਾਂ, ਇਸ ਵਾਸਤੇ ਸਾਨੂੰ ਮਸਾਲਾ ਬਹੁਤ ਹੀ ਵਧੀਆ ਚਾਹੀਦਾ, ਹੈਲਦੀ ਚਾਹੀਦਾ। ਹਾਂਜੀ, ਅਸੀਂ ਪਿਆਜ਼ ਜ਼ਿਆਦਾ ਲਾਲ ਨਹੀਂ ਕਰਨੇ, ਟਰਾਂਸਪੇਰੈਂਟ ਹੀ ਕਰਨੇ ਆ। ਸਾਡੇ ਪਿਆਜ਼ ਤਿਆਰ ਹੋ ਗਏ ਨੇ। ਹੁਣ ਅਸੀਂ ਜਿਹੜੇ ਟਮਾਟਰ ਰਫਲੀ ਚੈੱਕ ਕੀਤੇ ਨੇ ਚੌਪ, ਅਸੀਂ ਉਹ ਵੀ ਵਿੱਚ ਪਾ ਦਾਂਗੇ ਤੇ ਦੋ ਕੁ ਮਿੰਟ ਇਹਨੂੰ ਵੀ ਭੁੰਨਾਂਗੇ। ਫਿਰ ਅਸੀਂ ਦੋ ਸੀਟੀਆਂ ਘੱਟ ਤੋਂ ਘੱਟ ਦਵਾਵਾਂਗੇ ਕੁੱਕਰ 'ਚ, ਠੀਕ ਹੈ ਜੀ। ਅਸੀਂ ਮਸਾਲਾ ਤਿਆਰ ਕਰਨਾ। ਹੁਣ ਅਸੀਂ ਨਾਲ ਨਾਲ ਹੀ ਮਸਾਲੇ ਪਾਣੇ ਵੀ ਸ਼ੁਰੂ ਕਰ ਦੇਣੇ ਨੇ। ਸਭ ਤੋਂ ਪਹਿਲੇ ਅਸੀਂ ਨਮਕ ਪਾਣਾ। ਨਮਕ ਨੂੰ ਧਿਆਨ ਨਾਲ ਪਾਣਾ, ਕਿਉਂਕਿ ਤੁਸੀਂ ਪਹਿਲੇ ਵੀ ਪਾਇਆ ਨਮਕ, ਜ਼ਿਆਦਾ ਤੇਜ਼ ਨਾ ਹੋ ਜਾਵੇ। ਘੱਟ ਦਾ ਤਾਂ ਇਲਾਜ ਹੈਗਾ, ਜ਼ਿਆਦਾ ਦਾ ਨਹੀਂ ਹੈਗਾ। ਤੇ ਨਾਲ ਹੀ ਤੁਸੀਂ ਹਲਦੀ ਪਾਊਡਰ ਪਾ ਦੇਣਾ, ਦੇਗੀ ਮਿਰਚ, ਲੋੜ ਮੁਤਾਬਿਕ ਮਸਾਲੇ ਪਾਣੇ ਨੇ ਜਿੰਨੇ ਤੁਸੀਂ ਪਾਣੇ ਚਾਹੁੰਦੇ ਹੋ, ਸੁੱਕਾ ਧਨੀਆ ਤੇ ਗਰਮ ਮਸਾਲਾ, ਠੀਕ ਹੈ ਜੀ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਈਏ ਤੇ ਅਸੀਂ ਦੋ ਕੁ ਮਿੰਟ ਇਹਨੂੰ ਭੁੰਨਾਂਗੇ, ਕਿਉਂਕਿ ਕੱਚੇ ਮਸਾਲੇ ਨਾ ਰਹਿ ਜਾਣ। ਇਹਨੂੰ ਅੱਛੀ ਤਰ੍ਹਾਂ ਮਿਕਸ ਕਰਕੇ ਭੁੰਨਾਂਗੇ। ਉੱਧਰ ਮੈਂ ਕਸੂਰੀ ਮੇਥੀ ਦੇਖੋ ਗਰਮ ਕਰ ਰਹੀ ਹਾਂ ਤਵੇ ਤੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਮਸਾਲਾ ਕਿੰਨਾ ਵਧੀਆ ਬਣ ਗਿਆ। ਹੁਣ ਇਹਦੇ ਵਿੱਚ ਅਸੀਂ ਘੱਟ ਤੋਂ ਘੱਟ ਇੱਕ ਕਟੋਰੀ ਪਾਣੀ ਦੀ ਪਾ ਕੇ ਤੇ ਇਹਨੂੰ ਅਸੀਂ ਕੁੱਕਰ ਨੂੰ ਦੋ ਸੀਟੀਆਂ ਦਵਾਵਾਂਗੇ, ਠੀਕ ਹੈ ਜੀ।
ਹਾਂਜੀ, ਦੇਖੋ ਮੈਂ ਇੱਕ ਕਟੋਰੀ ਪਾਣੀ ਦੀ ਪਾ ਦਿੱਤੀ ਹੈ। ਹੁਣ ਮੈਂ ਦੋ ਸੀਟੀਆਂ ਦਵਾਵਾਂਗੀ, ਉਸ ਤੋਂ ਬਾਅਦ ਮੈਂ ਤੁਹਾਨੂੰ ਮਸਾਲਾ ਦਿਖਾਵਾਂਗੀ ਕਿ ਮੈਂ ਮਸਾਲਾ ਕਿਵੇਂ ਤਿਆਰ ਕੀਤਾ ਹੈ। ਠੀਕ ਹੈ ਜੀ। ਹਾਂਜੀ, ਦੋ ਸੀਟੀਆਂ ਵੱਜ ਗਈਆਂ ਨੇ। ਹੁਣ ਮੈਂ ਕੁੱਕਰ ਬੰਦ ਕਰ ਦਿੱਤਾ। ਹੁਣ ਇਹਦੀ ਮੈਂ ਵੇਟ ਕਰਾਂਗੀ ਸਟੀਮ ਨਿਕਲਣ ਦੀ। ਤੇ ਸਾਡਾ ਦੇਖੋ ਕਸੂਰੀ ਮੇਥੀ ਵੀ ਤਿਆਰ ਹੈ, ਅਸੀਂ ਭੁੰਨ ਲਈ ਕਸੂਰੀ ਮੇਥੀ, ਉਧਰੋਂ ਸਾਡੇ ਮਸ਼ਰੂਮ ਵੀ ਤਿਆਰ ਹੈ। ਠੀਕ ਹੈ ਜੀ। ਮਸਾਲੇ ਨਾਲ ਚੰਗੀ ਤਰ੍ਹਾਂ ਕੋਟ ਕਰਕੇ ਅਸੀਂ ਇਹਨੂੰ ਮੱਖਣ ਵਿੱਚ ਫਰਾਈ ਵੀ ਕਰ ਲਿਆ ਔਰ ਹੁਣ ਉਸ ਤੋਂ ਬਾਅਦ ਅਗਲਾ ਪ੍ਰੋਸੈਸ ਸ਼ੁਰੂ ਕਰਾਂਗੇ। ਹਾਂਜੀ, ਅਸੀਂ ਕੁੱਕਰ ਖੋਲ੍ਹ ਲਿਆ। ਦੇਖੋ ਜੀ, ਮਸਾਲਾ ਤਿਆਰ ਹੋ ਰਿਹਾ। ਜਦ ਤੱਕ ਕਿ ਪਾਣੀ ਸੁੱਕੇਗਾ, ਤੁਸੀਂ ਕੜਛੀ ਦੀ ਸਹਾਇਤਾ ਦੇ ਨਾਲ ਇਹਨੂੰ ਮੈਸ਼ ਕਰਦੇ ਜਾਣਾ ਮਸਾਲੇ ਨੂੰ। ਠੀਕ ਹੈ ਜੀ। ਸਾਰਾ ਮਸਾਲਾ ਇਸ ਤਰ੍ਹਾਂ ਮੈਸ਼ ਕਰੀ ਜਾਣਾ ਤੁਸੀਂ ਜਦ ਤੱਕ ਕਿ ਇਹਦੇ ਵਿੱਚੋਂ ਪਾਣੀ ਨਹੀਂ ਸੁੱਕ ਜਾਂਦਾ, ਤੇ ਬਹੁਤ ਹੀ ਵਧੀਆ ਮਸਾਲਾ ਬਣ ਜਾਏਗਾ, ਇੰਨਾ ਹੈਲਦੀ ਤੇ ਟੇਸਟੀ ਬਣੇਗਾ। ਔਰ ਇਹਦੇ ਵਿੱਚ ਦੇਖਣਾ ਜਦੋਂ ਅਸੀਂ ਮਸ਼ਰੂਮ ਪਾਣੀ ਹੈ ਤੇ ਬਹੁਤ ਹੀ ਕਮਾਲ ਦੀ ਚੀਜ਼ ਬਣ ਜਾਣੀ ਹੈ। ਔਰ ਬੜਾ ਧਿਆਨ ਦੇ ਨਾਲ ਇਹਨੂੰ ਹੌਲੀ ਹੌਲੀ ਪ੍ਰੈਸ ਕਰਦੇ ਜਾਓ ਤਾਂ ਕਿ ਤੁਹਾਡੇ ਤੇ ਛਿੱਟ ਵੀ ਨਾ ਪਵੇ, ਤੇ ਬੜੇ ਆਰਾਮ ਦੇ ਨਾਲ ਕਰਦੇ ਜਾਓ ਇਹਨੂੰ। ਠੀਕ ਹੈ ਜੀ। ਇਹ ਦੇਖੋ ਗਲਿਆ ਹੋਇਆ ਬਿਲਕੁਲ ਮਸਾਲਾ, ਜਦੋਂ ਤੁਸੀਂ ਇੰਜ ਮੈਸ਼ ਕਰਦੇ ਜਾਣਾ ਤੇ ਇਹਨੇ ਬਿਲਕੁਲ ਮਿਕਸ ਹੋ ਜਾਣਾ। ਸਾਨੂੰ ਮਸ਼ਰੂਮ ਵਾਸਤੇ ਮਸਾਲਾ ਬਹੁਤ ਹੀ ਵਧੀਆ ਚਾਹੀਦਾ। ਇਸ ਤਰ੍ਹਾਂ ਹੀ ਤੁਸੀਂ ਘੱਟ ਤੋਂ ਘੱਟ ਪੰਜ ਚਾਰ ਮਿੰਟ ਕਰੋਗੇ ਤਾਂ ਪਾਣੀ ਵੀ ਸੁੱਕ ਜਾਣਾ, ਨਾਲ ਹੀ ਰਿਲੀਜ਼ ਕਰ ਲੈਣਾ ਉਹਨੂੰ ਪਾਣੀ ਨੂੰ, ਔਰ ਨਾਲ ਹੀ ਇਹ ਬਹੁਤ ਹੀ ਵਧੀਆ ਮਸਾਲਾ ਤਿਆਰ ਹੋ ਜਾਏਗਾ। ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਮਸਾਲਾ ਬਣ ਗਿਆ। ਜਿਹੜਾ ਅਸੀਂ ਗ੍ਰਾਈਂਡ ਕਰਕੇ ਬਣਾਉਂਦੇ ਹਾਂ ਉਹ ਮਸ਼ਰੂਮ ਵਾਸਤੇ ਮਸਾਲਾ ਸਹੀ ਨਹੀਂ ਹੁੰਦਾ, ਕਿਉਂਕਿ ਅਸੀਂ ਹੋਰ ਸਬਜ਼ੀਆਂ 'ਚ ਤਾਂ ਪਾ ਸਕਦੇ ਹਾਂ ਗ੍ਰਾਈਂਡ ਕਰਕੇ, ਪਰ ਮਸ਼ਰੂਮ ਦਾ ਜਿਹੜਾ ਮਸਾਲਾ ਅਸੀਂ ਆਪ ਤਿਆਰ ਕਰਨਾ ਹੁੰਦਾ, ਤੇ ਅਸੀਂ ਹੌਲੀ ਹੌਲੀ ਇਹਨੂੰ ਤਿਆਰ ਕਰਦੇ ਹਾਂ ਤਾਂ ਹੀ ਇਹ ਬਹੁਤ ਵਧੀਆ ਬਣਦੀ ਮਸ਼ਰੂਮ, ਨਹੀਂ ਤੇ ਇਹ ਟੇਸਟ ਨਹੀਂ ਫਿਰ ਪੂਰਾ ਦੇਗੀ। ਠੀਕ ਹੈ ਜੀ। ਇਹ ਦੇਖੋ ਜੀ, ਮਸ਼ਰੂਮ ਦਾ ਮਸਾਲਾ ਅਸੀਂ ਇਸ ਤਰ੍ਹਾਂ ਤਿਆਰ ਕਰਾਂਗੇ, ਨਹੀਂ ਤੇ ਅਸੀਂ ਗ੍ਰਾਈਂਡ ਕਰਕੇ ਵੀ ਕਈ ਸੋਚਦੇ ਨੇ ਕਿ ਗ੍ਰਾਈਂਡ ਕਰਕੇ ਵੀ ਅਸੀਂ ਮਸਾਲਾ ਬਣਾ ਸਕਦੇ ਹਾਂ, ਬਟ ਨਹੀਂ, ਜਿਹੜਾ ਮਸ਼ਰੂਮ ਦਾ ਮਸਾਲਾ ਇਸ ਤਰ੍ਹਾਂ ਤਿਆਰ ਕੀਤਾ ਹੋਏਗਾ ਤਾਂ ਬਹੁਤ ਹੀ ਟੇਸਟੀ ਤੇ ਹੈਲਦੀ ਬਣੇਗਾ। ਅੱਛੀ ਤਰ੍ਹਾਂ ਤੁਸੀਂ ਇਹਨੂੰ ਗ੍ਰਾਈਂਡ ਕਰਨਾ, ਤੁਸੀਂ ਬਲੈਂਡਰ ਦੀ ਸਹਾਇਤਾ ਨਾਲ ਵੀ ਕਰ ਸਕਦੇ ਹੋ, ਪਰ ਅੱਛੀ ਤਰ੍ਹਾਂ ਗ੍ਰਾਈਂਡ ਹੋਣਾ ਚਾਹੀਦਾ। ਠੰਡਾ ਕਰਕੇ ਤੁਸੀਂ ਬਲੈਂਡਰ ਵੀ ਮਾਰ ਸਕਦੇ ਹੋ। ਠੀਕ ਹੈ ਜੀ। ਹੁਣ ਅਸੀਂ ਮਸ਼ਰੂਮ ਵਿੱਚ ਪਾ ਦਾਂਗੇ ਤੇ ਫਿਰ ਅਸੀਂ ਦੋ ਮਿੰਟ ਮਸ਼ਰੂਮ ਪਾ ਕੇ ਵੀ ਭੁੰਨਾਂਗੇ ਮਸਾਲੇ ਨੂੰ। ਅਗਰ ਅੱਛੀ ਤਰ੍ਹਾਂ ਤੁਹਾਡਾ ਗ੍ਰਾਈਂਡ ਹੋ ਗਿਆ ਫਿਰ ਮਸ਼ਰੂਮ ਪਾਣੀ ਹੈ। ਹਾਂਜੀ, ਦੇਖੋ ਮੈਂ ਤਵੇ ਤੋਂ ਸਾਰੀ ਮਸ਼ਰੂਮ ਕੁੱਕਰ ਵਿੱਚ ਪਾ ਦਿੱਤੀ ਹੈ। ਹੁਣ ਅਸੀਂ ਇਹਨੂੰ ਦੋ ਮਿੰਟ ਭੁੰਨਾਂਗੇ। ਦੇਖੋ ਜੀ ਕਿੰਨੀ ਸੋਹਣੀ ਇਹਦੀ ਮਸਾਲਾ ਬਣਿਆ, ਦੇਖੋ ਜ਼ਰਾ ਮਸ਼ਰੂਮ ਦਾ ਮਸਾਲਾ ਦੇਖੋ ਕਿੰਨਾ ਵਧੀਆ ਬਣ ਗਿਆ। ਹੁਣ ਅਸੀਂ ਇੱਥੇ ਆ ਕੇ ਜਿਹੜੀ ਕਸੂਰੀ ਮੇਥੀ ਭੁੰਨੀ ਹੋਈ ਸੀ ਉਹ ਵੀ ਅਸੀਂ ਵਿੱਚ ਪਾ ਦਾਂਗੇ ਤਾਂ ਕਿ ਇਹਦੀ ਖੁਸ਼ਬੂ ਬਹੁਤ ਜ਼ਿਆਦਾ ਵਧੀਆ ਹੋ ਜਾਵੇ। ਮੈਂ ਦੋ ਕੁ ਚਮਚ ਲਈ ਹੈ ਕਸੂਰੀ ਮੇਥੀ, ਜ਼ਿਆਦਾ ਨਹੀਂ ਲੈਣੀ।
ਔਰ ਇਹਨੂੰ ਅਸੀਂ ਚੰਗੀ ਤਰ੍ਹਾਂ ਭੁੰਨਾਂਗੇ ਹੁਣ ਦੋ ਕੁ ਮਿੰਟ। ਬਹੁਤ ਹੀ ਵਧੀਆ ਮਸ਼ਰੂਮ ਬਣਨੀ ਹੈ, ਇੱਕ ਵਾਰੀ ਜ਼ਰੂਰ ਟਰਾਈ ਕਰਨਾ ਇਸ ਤਰੀਕੇ ਦੇ ਨਾਲ, ਠੀਕ ਹੈ ਜੀ। ਇਹ ਦੇਖੋ ਜੀ, ਮਸਾਲਾ ਦੇਖੋ ਕਿੰਨਾ ਵਧੀਆ ਬਣਿਆ। ਅਸੀਂ ਇਹਨੂੰ ਗ੍ਰੇਵੀ ਨਹੀਂ ਬਣਾਉਣੀ, ਅਸੀਂ ਮਸਾਲੇ ਵਾਲੀ ਬਣਾਉਣੀ ਹੈ ਅੱਜ, ਗ੍ਰੇਵੀ ਬਿਲਕੁਲ ਨਹੀਂ ਬਣਾਉਣੀ। ਔਰ ਗ੍ਰੇਵੀ ਵਾਲੀ ਤੁਸੀਂ ਐ ਨਹੀਂ ਬਣਾਉਣੀ, ਬਿਲਕੁਲ ਸੁੱਕੀ ਮਸਾਲੇ ਵਾਲੀ ਬਣਾਉਣੀ ਹੈ, ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਜੀ ਮਸ਼ਰੂਮ ਨੂੰ ਕਿੰਨੀ ਵਧੀਆ ਬਣ ਗਈ ਹੈ। ਹੁਣ ਇੱਕ ਚੀਜ਼ ਅਸੀਂ ਅਜੇ ਹੋਰ ਪਾਣੀ ਹੈ ਇਹਦੇ ਵਿੱਚ, ਉਹ ਹੈਗੀ ਮਲਾਈ ਜੀ। ਅਸੀਂ ਦੋ ਚਮਚ ਘੱਟ ਤੋਂ ਘੱਟ ਇਹਦੇ ਵਿੱਚ ਮਲਾਈ ਦੇ ਪਾਣੇ ਨੇ ਤਾਂ ਕਿ ਸਾਡਾ ਮਸ਼ਰੂਮ ਦਾ ਹੋਰ ਵੀ ਟੇਸਟ ਵੱਧ ਜਾਵੇ, ਠੀਕ ਹੈ ਜੀ। ਹੁਣ ਅਸੀਂ ਇਹਦੇ 'ਚ ਦੋ ਚਮਚ ਹੋਰ ਮਲਾਈ ਦੇ ਪਾਵਾਂਗੇ, ਕਿਉਂਕਿ ਮਲਾਈ ਦੇ ਨਾਲ ਇਹਦਾ ਟੇਸਟ ਇੰਨਾ ਕੁ ਵਧੀਆ ਹੋ ਜਾਣਾ ਨਾ, ਮਜ਼ਾ ਹੀ ਆ ਜਾਏਗਾ ਖਾ ਕੇ ਅੱਜ ਸਬਜ਼ੀ ਨੂੰ। ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ, ਤੁਹਾਡੇ ਬੱਚੇ ਵੀ ਬਹੁਤ ਪਸੰਦ ਕਰਨਗੇ। ਮਲਾਈ ਨੇ ਵਿੱਚ ਹੀ ਮਿਕਸ ਹੋ ਜਾਣਾ ਮਸਾਲੇ ਵਿੱਚ, ਬਿਲਕੁਲ ਤੁਹਾਡੀ ਨਜ਼ਰ ਨਹੀਂ ਆਣੀ। ਇਹ ਦੇਖੋ ਜੀ, ਇਹ ਦੇਖੋ ਕਿੰਨੀ ਵਧੀਆ, ਹੋਟਲਾਂ ਨੂੰ, ਰੈਸਟੋਰੈਂਟ ਨੂੰ, ਸਾਰਿਆਂ ਨੂੰ ਪਿੱਛੇ ਸੁੱਟ ਰਹੀ ਹੈ ਸਬਜ਼ੀ ਇਹ। ਹਾਂਜੀ, ਤੁਹਾਨੂੰ ਪਤਾ ਹੈ ਕਿ ਸਾਡੀ ਅਜੇ ਮਸ਼ਰੂਮ ਅੱਧੀ ਕੱਚੀ ਸੀ ਤੇ ਅਸੀਂ ਹੁਣ ਇਹਨੂੰ ਗਾਲਣਾ ਹੈ। ਤੇ ਜੇ ਅਸੀਂ ਐਸੇ ਮਸਾਲੇ 'ਚ ਗਾਲਿਆ ਤਾਂ ਸਾਡਾ ਮਸਾਲਾ ਖਤਮ ਹੋ ਜਾਏਗਾ ਬਿਲਕੁਲ ਹੀ। ਤੇ ਅਸੀਂ ਇਸ ਦੇ ਵਾਸਤੇ ਥੋੜਾ ਜਿਹਾ ਗਰਮ ਪਾਣੀ ਵਿੱਚ ਪਾਵਾਂਗੇ ਤੇ ਅਸੀਂ ਘੱਟ ਤੋਂ ਘੱਟ ਇੱਕ ਛੋਟੀ ਕਟੋਰੀ ਗਰਮ ਪਾਣੀ, ਜਿਹੜੀ ਕਿ ਨਾਲ ਹੀ ਸਾਡੀ ਮਸਾਲੇ ਦੇ ਨਾਲ ਉਸੇ ਵੇਲੇ ਸਾਡੀ ਖਤਮ ਹੋ ਜਾਏ ਪਾਣੀ ਜਿੰਨਾ ਵੀ ਅਸੀਂ ਪਾਇਆ, ਕਿਉਂਕਿ ਅਸੀਂ ਪਾਣੀ ਸੁਕਾਉਣਾ, ਫਿਰ ਬਾਅਦ ਵਿੱਚ ਅਸੀਂ ਪਾਣੀ ਨੂੰ ਘੱਟ ਹੀ ਪਾਈਏ, ਠੀਕ ਹੈ ਜੀ। ਮੈਂ ਦੇਖੋ ਥੋੜਾ ਜਿਹਾ ਪਾਣੀ ਪਾਇਆ, ਇਹ ਇੰਨੇ 'ਚ ਦੋ ਕੁ ਸੀਟੀਆਂ ਦੇ ਨਾਲ ਹੀ ਗਲ ਜਾਣਾ ਤੇ ਨਾਲ ਹੀ ਸਾਡਾ ਪਾਣੀ ਵੀ ਇਹ ਸੁੱਕ ਜਾਏਗਾ, ਠੀਕ ਹੈ ਜੀ। ਹੁਣ ਅਸੀਂ ਕੁੱਕਰ ਦੇ ਦੋ ਸੀਟੀਆਂ ਘੱਟ ਤੋਂ ਘੱਟ ਦਵਾਵਾਂਗੇ, ਕਿਉਂਕਿ ਸਾਡੀ ਜਿਹੜੀ ਮਸ਼ਰੂਮ ਹੈ ਅਜੇ ਅੱਧ ਕੱਚੀ ਹੈ, ਪੂਰੀ ਤਾਂ ਗਲੀ ਨਹੀਂ ਔਰ ਅੱਛੀ ਤਰ੍ਹਾਂ ਮਸਾਲਾ ਵੀ ਪੱਕ ਜਾਏਗਾ, ਠੀਕ ਹੈ ਜੀ। ਹਾਂਜੀ, ਦੋ ਸੀਟੀਆਂ ਵੱਜਣ ਤੋਂ ਬਾਅਦ ਮੈਂ ਜਦੋਂ ਕੁੱਕਰ ਖੋਲ੍ਹਿਆ, ਥੋੜਾ ਮੈਨੂੰ ਹਲਕਾ ਹਲਕਾ ਪਾਣੀ ਨਜ਼ਰ ਆ ਰਿਹਾ ਸੀ। ਇਸ ਵਾਸਤੇ ਮੈਂ ਤਰੀ ਜ਼ਿਆਦਾ ਨਹੀਂ ਬਣਾਉਣੀ ਚਾਹੁੰਦੀ, ਮੈਂ ਮਸਾਲੇ ਵਾਲੀ ਬਣਾਉਣੀ ਹੈ। ਤੇ ਅਗਰ ਤੁਹਾਨੂੰ ਇਸ ਤਰ੍ਹਾਂ ਦੀ ਗ੍ਰੇਵੀ ਵਾਲੀ ਪਸੰਦ ਹੈ ਤੇ ਤੁਸੀਂ ਗ੍ਰੇਵੀ ਵਾਲੀ ਵੀ ਬਣਾ ਸਕਦੇ ਹੋ, ਬਹੁਤ ਹੀ ਵਧੀਆ ਇਹ ਵੀ ਲੱਗਦੀ ਹੈ। ਪਰ ਮੈਂ ਅੱਜ ਮਸਾਲਾ ਮਸ਼ਰੂਮ ਬਣਾ ਰਹੀ ਹਾਂ, ਇਸ ਵਾਸਤੇ ਮੈਨੂੰ ਸਾਰਾ ਪਾਣੀ ਸੁਕਾਉਣਾ ਪੈਣਾ, ਠੀਕ ਹੈ ਜੀ। ਕਿਉਂਕਿ ਜਿਹੜੀ ਇਹ ਮਸ਼ਰੂਮ ਹੈ ਪਾਣੀ ਬਿਲਕੁਲ ਨਹੀਂ ਚੂਸਦੀ। ਮੈਂ ਅੱਧਾ ਅੱਧੀ ਪੌਣੀ ਕਟੋਰੀ ਪਾਣੀ ਤੇ ਪਾਇਆ ਸੀ, ਪਰ ਫਿਰ ਵੀ ਪਾਣੀ ਉਸ ਤਰ੍ਹਾਂ ਦਾ ਉਸ ਤਰ੍ਹਾਂ ਹੀ ਪਿਆ ਹੋਇਆ, ਜਰਾ ਵੀ ਘਟਿਆ ਨਹੀਂ। ਔਰ ਮੈਂ ਓਪਨ ਕਰਕੇ ਇਹਨੂੰ ਹੁਣ ਪਾਣੀ ਸੁਕਾਉਣ ਦੀ ਕੋਸ਼ਿਸ਼ ਕਰ ਰਹੀ ਹਾਂ ਤੇ ਜਦੋਂ ਇਹ ਪਾਣੀ ਸੁੱਕ ਜਾਂਦਾ ਤੇ ਮੈਂ ਤੁਹਾਨੂੰ ਮਸ਼ਰੂਮ ਦਿਖਾਉਂਦੀ ਹਾਂ ਕਿ ਕਿਸ ਤਰ੍ਹਾਂ ਦੀ ਬਣੀ ਹੈ, ਠੀਕ ਹੈ ਜੀ। ਹਾਂਜੀ, ਸਾਡੀ ਦੇਖੋ ਮਸਾਲਾ ਮਸ਼ਰੂਮ ਬਿਲਕੁਲ ਤਿਆਰ ਹੋ ਗਈ ਹੈ। ਇਹ ਦੇਖੋ ਜੀ, ਬਹੁਤ ਹੀ ਵਧੀਆ ਬਣ ਗਈ ਹੈ। ਇਸ ਤੋਂ ਅਸੀਂ ਹੁਣ ਬਿਲਕੁਲ ਪਾਣੀ ਬਿਲਕੁਲ ਨਹੀਂ ਸੁਕਾਉਣਾ, ਕਿਉਂਕਿ ਹੁਣ ਸਾਡਾ ਸਿਰਫ ਮਸਾਲਾ ਮਸਾਲਾ ਹੀ ਰਹਿ ਗਿਆ, ਪਾਣੀ ਬਿਲਕੁਲ ਨਹੀਂ ਹੈਗਾ। ਹੁਣ ਅਸੀਂ ਪਾਵਾਂਗੇ ਧਨੀਆ, ਜਿਹਦੇ ਤੋਂ ਬਿਨਾਂ ਸਬਜ਼ੀ ਅਧੂਰੀ ਹੈ, ਠੀਕ ਹੈ ਜੀ। ਹਰਾ ਧਨੀਆ ਪਾਵਾਂਗੇ ਤੇ ਖੁਸ਼ਬੂ ਉਹਦੀ ਹੋਰ ਆਏਗੀ। ਹੁਣ ਅਸੀਂ ਗੈਸ ਬੰਦ ਕਰ ਦਿੱਤੀ ਹੈ ਤੇ ਮੈਂ ਤੁਹਾਨੂੰ ਪਲੇਟ 'ਚ ਕੱਢ ਕੇ ਦਿਖਾਨੀ ਹਾਂ ਕਿ ਕਿੰਨੀ ਵਧੀਆ ਸਬਜ਼ੀ ਬਣੀ ਹੈ। ਇੱਕ ਵਾਰੀ ਮੇਰੀ ਰੈਸਪੀ ਨਾਲ ਜ਼ਰੂਰ ਬਣਾ ਕੇ ਦੇਖਣਾ, ਬਹੁਤ ਹੀ ਵਧੀਆ ਬਣਦੀ ਹੈ ਇਸ ਤਰ੍ਹਾਂ ਸਬਜ਼ੀ। ਇਹ ਦੇਖੋ ਜੀ ਮਸਾਲਾ ਮਸਾਲਾ ਮਸ਼ਰੂਮ, ਇਹ ਦੇਖੋ ਕਿੰਨੀ ਵਧੀਆ ਬਣੀ ਹੈ। ਪਲੇਟ 'ਚ ਪਾ ਕੇ ਮੈਂ ਤੁਹਾਨੂੰ ਦਿਖਾਨੀ ਹਾਂ ਇੱਕ ਵਾਰੀ। ਹਾਂਜੀ, ਦੇਖੋ ਜੀ ਮਸਾਲਾ ਮਸ਼ਰੂਮ ਕਿੰਨੀ ਵਧੀਆ ਬਣੀ ਹੈ ਔਰ ਬਹੁਤ ਹੀ ਹੈਲਦੀ ਵੀ ਨਾਲ ਮੈਂ ਬਣਾਈ ਹੈ, ਕੋਈ ਐਕਸਟਰਾ ਚੀਜ਼ ਨਹੀਂ ਪਾਈ ਔਰ ਘਰ ਦੀਆਂ ਚੀਜ਼ਾਂ ਨਾਲ ਹੀ ਬਣਾਉਣੇ, ਮਸਾਲੇ ਵੀ ਘਰ ਦੇ ਪਾਏ ਨੇ। ਔਰ ਤੁਸੀਂ ਤੁਸੀਂ ਇੱਕ ਵਾਰੀ ਮੇਰੀ ਰੈਸਪੀ ਦੇ ਨਾਲ ਜ਼ਰੂਰ ਬਣਾ ਕੇ ਦੇਖਣਾ ਔਰ ਮੈਨੂੰ ਦੱਸਣਾ ਕਿ ਕਿਸ ਤਰ੍ਹਾਂ ਦੀ ਬਣੀ ਹੈ, ਕਮੈਂਟ ਜ਼ਰੂਰ ਕਰਕੇ ਦੱਸਣਾ। ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ।